ਕਦੇ ਕਦੇ ਕਿਸੇ ਦੀ ਜ਼ੁਬਾਨੋਂ ਅਫਸੋਸ ਦੇ ਬੋਲ ਨਿਕਲਦੇ ਨੇ ਵੀ ਫਲਾਣਾ ਮੇਰਾ ਮਿੱਤਰ ਮੇਰੇ ਨਾਲ ਧੋਖਾ ਕਰ ਗਿਆ ਹੈ, ਉਹਨੇ ਵਫਾਦਾਰੀ ਨਹੀਂ ਕੀਤੀ। ਫਲਾਣਾ ਮੇਰਾ ਰਿਸ਼ਤੇਦਾਰ ਮੇਰੇ ਨਾਲ ਦਗਾ ਕਰ ਗਿਆ ਹੈ, ਉਹਨੇ ਵਫਾਦਾਰੀ ਨਹੀਂ ਕੀਤੀ। ਔਰ ਵਫਾਦਾਰੀ ਨਹੀਂ ਕੀਤੀ, ਇਹ ਗੱਲ ਇੱਕ ਕੋਲੋਂ ਮਿਲਦੀ ਕਿਧਰੇ? ਇਹਦਾ ਸੈਂਕੜੇ ਲੋਕਾਂ ਕੋਲੋਂ ਗੱਲ ਮਿਲਦੀ, ਪੈਰ ਪੈਰ ਤੇ ਮਿਲਦੀ, ਫਲਾਣਾ ਦਗਾ ਕਰ ਗਿਆ, ਫਲਾਣਾ ਧੋਖਾ ਕਰ ਗਿਆ, ਉਹ ਵਫਾਦਾਰ ਨਹੀਂ ਰਿਹਾ, ਉਹ ਵਫਾਦਾਰ ਨਹੀਂ ਰਹੀ। ਇਹ ਗੱਲਾਂ ਮਿਲਦੀਆਂ ਨੇ। ਪਰ ਮੈਂ ਇੱਕ ਗੱਲ ਕਹਿਣਾ ਵੀ ਜਿਹੜਾ ਵਫਾਦਾਰ ਹੈ ਨਾ, ਵਫਾਦਾਰੀ ਇੱਕ ਚੀਜ਼ ਦਾ ਨਾਂ ਹੈ, ਮਹਿੰਗੀ ਆਈਟਮ ਦਾ ਨਾਂ ਹੈ। ਇਹਨੂੰ ਐਵੇਂ ਕਹਿ ਲਓ ਵੀ ਵਫਾਦਾਰੀ ਇੱਕ ਬ੍ਰਾਂਡ ਦਾ ਨਾਂ ਹੈ। ਅਰੇ ਬ੍ਰਾਂਡ ਬੜਾ ਮਹਿੰਗਾ ਬ੍ਰਾਂਡ ਹੈ ਜੋ ਹਰ ਇੱਕ ਦੇ ਹਿੱਸੇ ਨਹੀਂ ਆਇਆ। ਮਹਿੰਗੀ ਸ਼ਰਟ ਹੋਵੇ ਨਾ, ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਖਿਮਾ ਕਰਿਓ। ਮਹਿੰਗੀ ਪੈਂਟ ਹੋਵੇ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ। ਮਹਿੰਗੀ ਕਾਰ ਹੋਵੇ, ਹਰ ਬੰਦੇ ਦੀ ਹੈਸੀਅਤ ਨਹੀਂ ਹੈ ਲੈ ਲਵੇ। ਮਹਿੰਗਾ ਮਕਾਨ ਹੋਵੇ, ਹਰ ਬੰਦੇ ਦੀ ਹੈਸੀਅਤ ਤੋਂ ਬਾਹਰ ਹੁੰਦਾ ਹੈ। ਤੋ ਖੈਰ, ਜਿੰਨੇ ਵੀ ਮਹਿੰਗੇ ਬ੍ਰਾਂਡ ਨੇ, ਉਹ ਸਾਰੇ ਲੋਕਾਂ ਦੇ ਹਿੱਸੇ ਵਿੱਚ ਨਹੀਂ ਆਉਂਦੇ। ਵਫਾਦਾਰੀ ਵੀ ਇੱਕ ਬ੍ਰਾਂਡ ਯਾਰ, ਬੜਾ ਮਹਿੰਗਾ ਬ੍ਰਾਂਡ ਹੈ, ਇਹ ਸਾਰਿਆਂ ਦੇ ਹਿੱਸੇ ਵਿੱਚ ਆਇਆ ਹੀ ਨਹੀਂ। ਜੇ ਸਾਰੇ ਵਫਾਦਾਰ ਹੋਣ ਤੇ ਫਿਰ ਤੇ ਉਹ ਬ੍ਰਾਂਡ ਦੀ ਕਦਰ ਨਾ ਨਾ ਰਹੇ। ਤੋ ਖੈਰ, ਵਫਾਦਾਰੀ ਨਾ ਦੋ ਤਿੰਨ ਤਰੀਕਿਆਂ ਦੇ ਨਾਲ ਹੁੰਦੀ ਹੈ। ਵਫਾਦਾਰ ਆਪਣੇ ਬਾਰੇ ਹੋਣਾ, ਸਭ ਤੋਂ ਪਹਿਲਾਂ ਨੁਕਤੇ ਨੋਟ ਕਰ ਲਿਓ। ਵਫਾਦਾਰ ਆਪਣੇ ਬਾਰੇ ਹੋਣਾ, ਤੇ ਆਪਣੇ ਬਾਰੇ ਵਫਾਦਾਰ ਕੀ ਹੈ? ਤੁਸੀਂ ਖਾ ਕੀ ਰਹੇ ਹੋ? ਵੇਖੋ, ਜੋ ਖਾਓਗੇ ਉਹਦੇ ਨਾਲ ਤੰਦਰੁਸਤੀ ਵੀ ਮਿਲ ਸਕਦੀ, ਉਹਦੇ ਨਾਲ ਬਿਮਾਰੀ ਵੀ ਮਿਲ ਸਕਦੀ। ਹੁਣ ਆਪਣੇ ਬਾਰੇ ਵਫਾਦਾਰ ਹੋਣਾ, ਆਪਣੇ ਸਰੀਰ ਬਾਰੇ ਵਫਾਦਾਰ ਹੋਣਾ ਵੀ ਮੈਂ ਕੀ ਖਾਣਾ ਹੈ ਤੇ ਮੈਂ ਕੀ ਨਹੀਂ ਖਾਣਾ, ਜੋ ਮੈਂ ਰੋਗ ਤੋਂ ਰਹਿਤ ਰਹਿ ਸਕਾਂ, ਜੋ ਮੈਂ ਬਿਮਾਰੀ ਤੋਂ ਬਚਿਆ ਰਵਾਂ। ਆਪਣੇ ਬਾਰੇ ਵਫਾਦਾਰ ਹੋਣਾ, ਤੁਸੀਂ ਵੇਖ ਕੀ ਰਹੇ ਹੋ, ਵੇਖ ਰਹੇ ਹੋ ਤੇ ਵੇਖਣ ਦੇ ਨਾਲ ਨੱਬੇ ਪਰਸੈਂਟ ਤੁਹਾਡੇ ਅੰਦਰ ਜਿਹੜਾ ਪ੍ਰਤੀਬਿੰਬ ਬਣਦਾ ਹੈ, ਜਿਹੜਾ ਅਕਸ਼ ਬਣਦਾ ਹੈ ਨਾ, ਉਹ ਵੇਖਣ ਦੇ ਨਾਲ ਬਣਦਾ ਹੈ। ਗਲਤ ਵੇਖੋਗੇ, ਗਲਤ ਅਕਸ਼, ਗਲਤ ਪ੍ਰਤੀਬਿੰਬ ਤੁਹਾਡੇ ਅੰਦਰ ਬਣ ਜਾਣਗੇ, ਜਿਹੜੇ ਦਿਨ ਭਰ ਰਾਤ ਤੁਹਾਨੂੰ ਬੇਚੈਨੀ ਵਿੱਚ ਰੱਖਣਗੇ। ਉਸ ਤੋਂ ਅੱਗੇ ਤੁਸੀਂ ਸੋਚ ਕੀ ਰਹੇ ਹੋ ਦੂਜੇ ਬਾਰੇ, ਗੁਆਂਢੀ ਬਾਰੇ, ਰਿਸ਼ਤੇਦਾਰ ਬਾਰੇ, ਭਰਾ ਬਾਰੇ, ਪਤਨੀ ਬਾਰੇ, ਪਤੀ ਬਾਰੇ ਸੋਚ ਕੀ ਰਹੇ ਹੋ? ਨੈਗੇਟਿਵ ਸੋਚ ਰਹੇ ਹੋ, ਪੋਜ਼ਿਟਿਵ ਸੋਚ ਰਹੇ ਹੋ? ਦੂਜੇ ਦਾ ਮੰਦਾ ਸੋਚ ਰਹੇ ਹੋ, ਦੂਜੇ ਦਾ ਚੰਗਾ ਸੋਚ ਰਹੇ ਹੋ? ਇੱਕ ਮੈਂ ਇੱਥੇ ਗੱਲ ਕਰਦੇ ਹਾਂ, ਪਰ ਇਹ ਵੀਡੀਓ ਇੱਕ ਵੱਖਰੀ ਬਣਾਵਾਂਗੇ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ, ਤਾਂ ਕਰਕੇ ਮੈਂ ਸੰਕੋਚਵੇਂ ਲਫ਼ਜ਼ ਰੱਖਦਾ ਹੁੰਨਾ।
ਇਹ ਹੈ ਵੀ ਤੁਸੀਂ ਜਦੋਂ ਕਿਸੇ ਦਾ ਭਲਾ ਕਰਨਾ ਚਾਹੋ, ਤੁਹਾਡੇ ਕੋਲ ਭਲਾ ਕਰਨ ਲਈ ਕੁਝ ਵੀ ਨਹੀਂ ਹੈ। ਅਗਰ ਤੁਸੀਂ ਕਿਸੇ ਦੇ ਸੰਬੰਧ ਵਿੱਚ ਚੰਗਾ ਸੋਚ ਹੀ ਲਿਆ ਨਾ, ਤੇ ਇੰਨੀ ਗੱਲ ਹੀ ਕਹੇ ਵੀ ਹੇ ਪ੍ਰਮਾਤਮਾ ਇਹਦਾ ਵੀ ਭਲਾ ਕਰੀਂ, ਤੇ ਸਮਝ ਲਓ ਵੀ ਤੁਸੀਂ ਬਹੁਤ ਕੁਝ ਕਰ ਦਿੱਤਾ ਹੈ। ਤੋ ਮੇਰਾ ਮਤਲਬ ਖਾ ਕੀ ਰਹੇ ਹੋ, ਆਪਣੇ ਬਾਰੇ ਵਫਾਦਾਰੀ, ਸੋਚ ਕੀ ਰਹੇ ਹੋ, ਆਪਣੇ ਬਾਰੇ ਵਫਾਦਾਰੀ। ਤੁਹਾਡੀ ਸੋਚ ਨੇ ਦੂਜੇ ਨੂੰ ਤੰਗ ਨਹੀਂ ਕਰਨਾ, ਤੁਹਾਨੂੰ ਹੀ ਤੰਗ ਕਰਨਾ ਹੈ, ਤੁਹਾਨੂੰ ਹੀ ਸਕੂਨ ਦੇਣਾ ਹੈ। ਵੇਖ ਕੀ ਰਹੇ ਹੋ, ਆਪਣੇ ਬਾਰੇ ਵਫਾਦਾਰੀ। ਕਰਮ ਕੀ ਕਰ ਰਹੇ ਹੋ, ਇਹ ਵੀ ਆਪਣੇ ਬਾਰੇ ਵਫਾਦਾਰੀ। ਕਿਉਂਕਿ ਕਰਮਾਂ ਤੋਂ ਪੈਦਾ ਹੋਣ ਵਾਲਾ ਬੂਟਾ, ਉਹਨੂੰ ਫਲ ਲੱਗਣਾ ਹੈ, ਉਹ ਫਲ ਤੁਹਾਨੂੰ ਖਾਣਾ ਪੈਣਾ ਹੈ। ਰੋਂਦਿਆਂ ਖਾਓ, ਹੱਸਦਿਆਂ ਖਾਓ, ਤੁਹਾਡਾ ਬੀਜਿਆ ਤੁਹਾਨੂੰ ਖਾਣਾ ਪੈਣਾ ਹੈ। ਇਹ ਹੈ ਵਫਾਦਾਰੀ। ਪਰ ਵਫਾਦਾਰੀ ਆਪਣੇ ਸੰਬੰਧ ਵਿੱਚ, ਵਫਾਦਾਰੀ ਆਪਣੇ ਬਾਰੇ। ਹੁਣ ਇਸ ਤੋਂ ਅੱਗੇ ਨੰਬਰ ਦੋ ਦੇ ਉੱਤੇ ਵਫਾਦਾਰ ਪਰਿਵਾਰ ਦੇ ਸੰਬੰਧ ਵਿੱਚ ਹੋਣਾ, ਪਰਿਵਾਰ ਦੇ ਬਾਰੇ ਵਫਾਦਾਰ ਹੋਣਾ। ਤੁਸੀਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਸਹੀ ਢੰਗ ਦੇ ਨਾਲ ਨਿਭਾ ਪਾ ਰਹੇ ਹੋ ਜਾਂ ਨਹੀਂ ਨਿਭਾ ਪਾ ਰਹੇ? ਤੁਹਾਡੀ ਪਤਨੀ ਹੈ, ਤੁਹਾਡੀਆਂ ਧੀਆਂ ਨੇ, ਤੁਹਾਡੇ ਪੁੱਤ ਨੇ, ਤੁਹਾਡੇ ਮਾਂ-ਬਾਪ ਨੇ, ਤੁਹਾਡੇ ਭੈਣ ਭਾਈ ਨੇ। ਤੁਸੀਂ ਪਰਿਵਾਰਿਕ ਜ਼ਿੰਮੇਵਾਰੀਆਂ ਨੂੰ ਸਹੀ ਢੰਗ ਦੇ ਨਾਲ ਅਦਾ ਕਰ ਪਾ ਰਹੇ ਹੋ ਜਾਂ ਨਹੀਂ ਕਰ ਪਾ ਰਹੇ? ਇਹ ਹੈ ਪਰਿਵਾਰ ਦੇ ਬਾਰੇ ਵਫਾਦਾਰ ਹੋਣਾ। ਇੱਦਾਂ ਤੇ ਨਹੀਂ ਵੀ ਕਮਾ ਰਹੇ ਹੋ ਤੁਸੀਂ ਰੋਜ਼ ਦਾ ਦੋ ਹਜ਼ਾਰ ਤੇ ਅਠਾਰਾਂ ਸੌ ਦਾ ਰੋਜ਼ ਜੂਆ ਖੇਡ ਕੇ ਆ ਜਾਂਦੇ ਹੋ ਜਾਂ ਸ਼ਰਾਬ ਪੀ ਕੇ ਘਰ ਆ ਜਾਂਦੇ ਹੋ ਤੇ ਦੋ ਸੌ ਦੇ ਅੰਦਰ ਪਰਿਵਾਰ ਪਾਲਣ ਦੀ ਕੋਸ਼ਿਸ਼ ਕਰਦੇ ਹੋ, ਕਿਵੇਂ ਪਲੇਗਾ? ਇਹਦਾ ਮਤਲਬ ਵੀ ਤੁਸੀਂ ਆਪਣੇ ਪਰਿਵਾਰ ਦੇ ਬਾਰੇ ਵਫਾਦਾਰ ਨਹੀਂ ਹੋ। ਤੇ ਜਿਹੜਾ ਪਰਿਵਾਰ ਬਾਰੇ ਵਫਾਦਾਰ ਹੈ, ਉਹ ਦੋ ਹਜ਼ਾਰ ਕਮਾ ਰਿਹਾ ਤੇ ਦੋ ਦਾ ਦੋ ਹੀ ਘਰ ਵਿੱਚ ਲਿਆ ਰਿਹਾ ਹੈ ਵੀ ਮੈਂ ਇਕੱਲਾ ਨਹੀਂ, ਮੇਰੇ ਨਾਲ ਪੰਜ ਜੀ ਹੋਰ ਜੁੜੇ ਨੇ, ਛੇ ਜੀ ਹੋਰ ਨੇ ਪਰਿਵਾਰ ਦੇ ਮੈਂਬਰ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਵੀ ਮੇਰੇ ਉੱਤੇ ਹੈ। ਮਿਹਨਤ ਕਰਨੀ, ਮਿਹਨਤ ਕਰਕੇ ਆਪਣੇ ਪਰਿਵਾਰ ਦੀ ਲਾਲਨਾ ਪਾਲਣਾ ਕਰਨੀ, ਇਹਨੂੰ ਕਹਿੰਦੇ ਨੇ ਪਰਿਵਾਰ ਦੇ ਬਾਰੇ ਵਫਾਦਾਰ ਹੋਣਾ। ਖੈਰ, ਕੱਲ੍ਹ ਨੂੰ ਸ਼ਰੀਕਾ, ਭਾਈਚਾਰਾ, ਬਰਾਦਰੀ, ਸਮਾਜ, ਇਹਦੇ ਵਿੱਚ ਮੈਨੂੰ ਨੀਵਾਂ ਨਾ ਹੋਣਾ ਪਵੇ ਤਾਂ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਾ ਰਵਾਂ। ਇਸ ਤੋਂ ਅੱਗੇ ਕੌਮ ਦੇ ਪ੍ਰਤੀ ਵਫਾਦਾਰ ਹੋਣਾ। ਮੈਂ ਜਿਹੜੀ ਕੌਮ ਵਿੱਚ ਹਾਂ ਉਹਦੀ ਸ਼ਾਨ ਬਣਾਂ, ਉਸ ਕੌਮ ਦੀ ਉਸ ਕੌਮ ਲਈ ਮੈਂ ਦਾਗ ਨਾ ਬਣਾਂ, ਕੌਮ ਲਈ ਧੋਖਾ ਨਾ ਬਣਾਂ, ਕੌਮ ਮੇਰੇ ਕਰਕੇ ਬਦਨਾਮ ਨਾ ਹੋਵੇ। ਕੋਈ ਇਹ ਨਾ ਕਵੇ ਵੀ ਪੰਜਾਬੀ ਇਸ ਤਰ੍ਹਾਂ ਦੇ ਹੁੰਦੇ ਨੇ, ਕੋਈ ਇਹ ਨਾ ਕਵੇ ਵੀ ਦੂਜੀ ਕੌਮ ਦਾ ਨਾਂ ਲੈ ਕੇ ਇਸ ਤਰ੍ਹਾਂ ਦੇ ਹੁੰਦੇ ਨੇ। ਕੌਮ ਦੇ ਬਾਰੇ ਵਫਾਦਾਰ ਹੋਣਾ, ਮੈਂ ਜਿਸ ਕੌਮ ਦੇ ਅੰਦਰ ਹਾਂ ਉਸ ਕੌਮ ਦੇ ਅੰਦਰ ਰਵਾਂ, ਪਰ ਮੇਰੇ ਕਰਕੇ ਮੇਰੀ ਕੌਮ ਦੇ ਉੱਤੇ ਕੋਈ ਦਾਗ ਨਾ ਲੱਗੇ। ਇਹਨੂੰ ਕਹਿੰਦੇ ਨੇ ਕੌਮ ਦੇ ਬਾਰੇ ਵਫਾਦਾਰ ਹੋਣਾ। ਇਸ ਤੋਂ ਅੱਗੇ ਦੇਸ਼ ਦੇ ਬਾਰੇ ਵਫਾਦਾਰ ਹੋਣਾ, ਜਿਹੜੇ ਦੇਸ਼ ਵਿੱਚ ਰਹਿੰਦੇ ਹੋ, ਜਿਹੜੇ ਦੇਸ਼ ਦੇ ਅੰਦਰ ਕਮਾ ਰਹੇ ਹੋ, ਜਿਹੜੇ ਦੇਸ਼ ਦੇ ਅੰਦਰ ਖਾ ਰਹੇ ਹੋ, ਜਿਸ ਦੇਸ਼ ਨੇ ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਹੋਣ, ਦੇਸ਼ ਦੇ ਬਾਰੇ ਵਫਾਦਾਰ ਹੋਣਾ, ਕੌਮ ਦੇ ਬਾਰੇ, ਦੇਸ਼ ਦੇ ਬਾਰੇ, ਪਰਿਵਾਰ ਦੇ ਬਾਰੇ ਤੇ ਆਪਣੇ ਬਾਰੇ। ਹੁਣ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ, ਜਿਹੜੇ ਸਾਡੀ ਕੌਮ ਦੇ ਅੰਦਰ ਪਖੰਡੀ ਲਾਣਾ ਹੈ, ਸਾਧਾਂ ਦਾ ਲਾਣਾ, ਪਖੰਡੀ ਬਾਬਿਆਂ ਦਾ ਲਾਣਾ, ਇਹ ਨਾ ਕੌਮ ਦੇ ਪ੍ਰਤੀ ਵਫਾਦਾਰ ਨੇ, ਨਾ ਦੇਸ਼ ਦੇ ਪ੍ਰਤੀ ਵਫਾਦਾਰ ਨੇ, ਨਾ ਇਹ ਤੁਹਾਡੇ ਪ੍ਰਤੀ ਵਫਾਦਾਰ ਨੇ। ਇਹਨਾਂ ਦਾ ਕੰਮ ਹੈ ਲੁੱਟਣਾ, ਸਿਰਫ ਲੁੱਟਣਾ। ਨਾ ਇਹ ਬਾਣੀ ਦੇ ਗੁਰੂ ਦੇ ਪ੍ਰਤੀ ਵਫਾਦਾਰ ਨੇ, ਇਹ ਚੋਰਾਂ ਦੇ ਵਫਾਦਾਰ ਨੇ, ਇਹ ਪਖੰਡੀਆਂ ਦੇ ਵਫਾਦਾਰ ਨੇ, ਮਨਮਤੀਆਂ ਦੇ ਵਫਾਦਾਰ ਨੇ, ਤੇ ਜਿਹੜੇ ਇਹਨਾਂ ਦੀ ਹਾਮੀ ਭਰਨ ਵਾਲੇ ਨੇ ਉਹ ਵੀ ਇਹਨਾਂ ਵਰਗੇ ਹੀ ਹੋਣਗੇ ਨਾ। ਗੁਰੂ ਕਿਸੇ ਹੋਰ ਰਾਹ ਨੂੰ ਤੋਰਦਾ ਹੈ, ਕਿਸੇ ਹੋਰ ਰਾਹ ਨੂੰ ਤੋਰਦਾ, ਫਿਰ ਇਹ ਗੁਰੂ ਦੇ ਵਫਾਦਾਰ ਤੇ ਨਾ ਨਾ ਹੋਏ। ਰੱਬ ਦੇ ਰਾਹ ਰੱਬ ਦੇ ਰਾਹ ਦੇ ਉੱਤੇ ਤੁਰਨ ਦਾ ਮਤਲਬ ਹੈ ਉਹਦੇ ਵਫਾਦਾਰ ਬਣ ਕੇ ਰਹਿਣਾ, ਤੇ ਉਹਦੇ ਵਫਾਦਾਰ ਬਣਨ ਦਾ ਮਤਲਬ ਇਹ ਹੈ ਵੀ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਸਾਰਿਆਂ ਦੇ ਭਲੇ ਦੀ ਗੱਲ ਕਰਨੀ, ਭਲੇ ਦੀ ਸੋਚ ਰੱਖਣੀ, ਮੰਦਾ ਨਾ ਰੱਖਣਾ ਮਨ ਦੇ ਅੰਦਰ। ਇਹ ਤੇ ਦੁਨੀਆ ਨੂੰ ਲੁੱਟਣ ਤੇ ਲੱਗੇ ਨੇ। ਖੈਰ, ਵਫਾਦਾਰੀ ਦੀ ਕਦਰ ਬਹੁਤ ਥੋੜ੍ਹੇ ਲੋਕਾਂ ਨੂੰ ਹੈ, ਬਹੁਤ ਸਾਰੇ ਲੋਕਾਂ ਨੂੰ ਨਹੀਂ। ਉਹਦਾ ਇੱਕ ਕਾਰਨ ਹੈ, ਜਿਹੜਾ ਸੋਨਾ ਹੈ ਨਾ, ਸੋਨੇ ਦੀ ਪਛਾਣ ਸੁਨਿਆਰੇ ਨੂੰ ਹੁੰਦੀ ਹੈ, ਜੌਹਰੀ ਨੂੰ ਹੁੰਦੀ ਹੈ, ਜਣੇ ਖਣੇ ਨੂੰ ਨਹੀਂ ਹੁੰਦੀ। ਜਿਹੜਾ ਹੀਰਾ ਹੈ ਨਾ, ਬੇਸ਼ੱਕ ਉਹ ਚਮਕਦਾ ਹੋਵੇ, ਪਰ ਉਹਨੂੰ ਆਮ ਲੋਕ ਚਮਕਦਾ ਪੱਥਰ ਸਮਝ ਕੇ ਛੱਡ ਦੇਣਗੇ, ਪਰ ਜੇ ਜੌਹਰੀ ਦੀ ਨਜ਼ਰ ਕਿਧਰੇ ਤੱਕ ਲਵੇ ਨਾ, ਉਹ ਨਹੀਂ ਛੱਡਦਾ। ਉਹਦੀ ਪਛਾਣ ਜੌਹਰੀ ਨੂੰ ਹੈ, ਵਫਾਦਾਰੀ ਦੀ ਪਛਾਣ ਸਾਰਿਆਂ ਨੂੰ ਨਹੀਂ ਹੁੰਦੀ। ਤੋ ਖੈਰ, ਜਿਹੜੀ ਵਫਾਦਾਰੀ ਉਹ ਤੁਹਾਡੀ ਰੂਹ ਦਾ ਸਕੂਨ ਹੈ, ਤੁਹਾਡੀ ਰੂਹ ਦੀ ਖੁਰਾਕ ਹੈ, ਔਰ ਵਫਾਦਾਰੀ ਦਾ ਮਹਿੰਗਾ ਬ੍ਰਾਂਡ ਚੰਗਿਆਂ ਬੰਦਿਆਂ ਦੇ ਕੋਲ ਤੇ ਮਿਲਦਾ ਹੈ, ਆਮ ਲੋਕਾਂ ਕੋਲ ਨਹੀਂ ਮਿਲਦਾ। ਵਫਾਦਾਰੀ ਮਨੁੱਖਤਾ ਦੀ ਸ਼ਿਖਰ ਹੈ। ਵਫਾਦਾਰੀ ਇੱਕ ਉਹ ਟੌਨਿਕ ਹੈ ਜਿਹੜਾ ਤੁਹਾਡੇ ਅੰਦਰ ਨੂੰ ਸਟਰੋਂਗ ਕਰਦਾ ਹੈ, ਮਨ ਨੂੰ ਬਲਵਾਨ ਕਰਦਾ ਹੈ। ਵਫਾਦਾਰ ਬੰਦਾ ਚਾਹ ਕੇ ਵੀ ਕਿਸੇ ਦਾ ਨੁਕਸਾਨ ਕਰਨਾ ਚਾਹੇ ਤੇ ਨਹੀਂ ਕਰ ਸਕਦਾ। ਹੁਣ ਮੈਂ ਇੱਕ ਗੱਲ ਹੋਰ ਕਹਿ ਦਿਆਂ, ਵਫਾਦਾਰੀ ਉਸ ਤਾਲੇ ਦੀ ਚਾਬੀ ਜਿਸ ਦਰਵਾਜ਼ੇ ਵਿੱਚੋਂ ਨਿਕਲ ਕੇ ਸਾਰੀਆਂ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਆ ਪੈਂਦੀਆਂ ਨੇ। ਵਫਾਦਾਰ ਬਣੋ ਆਪਣੇ ਪ੍ਰਤੀ, ਖਾਓ। ਇੱਦਾਂ ਨਾ ਹੋਵੇ ਚੱਲ ਯਾਰ ਚਾਹ ਦੇ ਦੋ ਕੱਪ ਕੇਤਲੀ ਦੇ ਅੰਦਰ ਪਏ ਨੇ, ਪਏ ਪਏ ਖਰਾਬ ਨਾ ਹੋ ਜਾਣ, ਇਹਨੂੰ ਪੇਟ ਵਿੱਚ ਸੁੱਟ ਲਓ। ਅੰਦਰ ਖਰਾਬ ਹੋਵੇ, ਸਰੀਰ ਖਰਾਬ ਹੋਵੇ, ਬਿਮਾਰ ਹੋਵੇ, ਕੋਈ ਗੱਲ ਨਹੀਂ, ਚਾਹ ਖਰਾਬ ਨਾ ਹੋਵੇ। ਆਪਣੇ ਬਾਰੇ ਵਫਾਦਾਰ ਰਹੋ, ਸੋਚੋ, ਫੇਰ ਖਾਵੋ, ਫੇਰ ਬੋਲੋ, ਫੇਰ ਵੇਖੋ, ਫੇਰ ਸੋਚੋ। ਖੈਰ, ਕੌਮ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਪਰਿਵਾਰ ਦੇ ਪ੍ਰਤੀ, ਆਪਣੇ ਫਰਜ਼ਾਂ ਦੇ ਪ੍ਰਤੀ ਵਫਾਦਾਰ ਬਣ ਕੇ ਰਹੋ। ਇੱਕ ਮਹਿੰਗਾ ਬ੍ਰਾਂਡ ਹੈ, ਇਹਨੂੰ ਗਲ ਨਾਲ ਲਾ ਕੇ ਰੱਖੋ, ਆਪਣਾ ਸ਼ਿੰਗਾਰ ਬਣਾ ਕੇ ਰੱਖੋ, ਤਾਂ ਕਿ ਵੇਖਣ ਵਾਲੇ ਕਹਿਣ ਵੀ ਇਹ ਬੰਦਾ ਵਾਕਈ ਵਫਾਦਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ